ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਈ ਅੱਜ ਅਸੀਂ ਜਾ ਰਹੇ ਹਾਂ ਪਿੰਡ ਜਰਗ। ਉੱਥੇ ਗੁਰਦੁਆਰਾ ਸਾਹਿਬ ਵੀ ਹੈ ਜਰਗ ਇੱਕ ਬਣਿਆ ਹੋਇਆ ਮਹਾਰਾਜ ਦਾ, ਤੇ ਉੱਥੇ ਵੀ ਜਾਵਾਂਗੇ। ਤੇ ਨਾਲ ਕੋਸ਼ਿਸ਼ ਹੈ ਸਾਡੀ ਕਿ ਉੱਥੇ ਦਾ ਇੱਕ ਲੜਕਾ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਪਿੰਕਾ ਜਰਗ, ਕੋਸ਼ਿਸ਼ ਕਰਾਂਗੇ ਜੇ ਉਹਨੂੰ ਵੀ ਮਿਲ ਸਕੀਏ ਤਾਂ ਉਹਨੂੰ ਵੀ ਜ਼ਰੂਰ ਮਿਲਾਂਗੇ। ਚੱਲੀਏ ਵੀ ਮਿੱਤਰੋ। ਅਸੀਂ ਪਹੁੰਚ ਚੁੱਕੇ ਹਾਂ ਖੰਨਾ ਸ਼ਹਿਰ। ਖੰਨੇ ਪਹੁੰਚ ਗਏ ਤੇ ਇੱਥੇ ਪਾਣੀ ਥੋੜ੍ਹਾ ਜਿਹਾ ਪੀਵਾਂਗੇ। ਥੋੜ੍ਹਾ ਜਿਹਾ ਟੋਇਆਂ ਨੇ ਮੌਸਮ ਜਿਹਾ ਖਰਾਬ ਕਰਤਾ। ਖੰਨਾ ਸ਼ਹਿਰ, ਟਾਈਮ ਹਲੇ ਥੋੜ੍ਹਾ ਹੀ ਹੋਇਆ ਤੇ ਮੁੰਡੇ ਲੈ ਰਹੇ ਨੇ ਰਿਫਰੈਸ਼ਮੈਂਟ, ਵਾਟਰ ਬ੍ਰੇਕ। ਮਿਲ ਗਏ ਚੋਬਰ ਭਾਈ। ਇਹ ਮੁੰਡੇ ਬਹੁਤ ਖਿੱਚ ਕੇ ਆਏ ਨੇ, ਕਹਿੰਦੇ ਸਾਨੂੰ ਤਾਂ ਭਾਈ ਅੱਜ ਪਿੱਛੇ ਹੀ ਛੱਡਤਾ। ਜੱਗੀ ਕਿੱਥੇ ਆ? ਜੱਗੀ ਨੂੰ ਮਿਲਾਓ ਭਾਈ। ਭਾਈ ਜੀ ਬਈ ਸਾਡੇ ਨਾਲ ਦੋ ਵੀਰ ਹੋਰ ਰਲੇ ਨੇ। ਕਿਹੜਾ ਪਿੰਡ ਆ ਵੀਰੇ ਆਪਣਾ? ਬਡਲਾ। ਬਡਲਾ। ਕੀ ਨਾਮ ਆ ਆਪਣਾ?
ਮੇਰਾ ਨਾਮ ਜੱਸਾ ਪ੍ਰਧਾਨ ਕਹਿੰਦੇ।
ਜੱਸਾ ਪ੍ਰਧਾਨ ਕਹਿੰਦੇ ਨੇ ਵੀਰ ਨੂੰ। ਇਹ ਵੀ ਬਹੁਤ ਵਧੀਆ ਸਾਇਕਲ ਚਲਾਉਂਦੇ ਨੇ। ਆਹ ਦੇਖੋ, ਯੂਨੀਫਾਰਮ ਵੀ ਇਹਨਾਂ ਨੇ ਸਾਡੇ ਵਰਗੀ ਲੈ ਆਂਦੀ।
ਕਲੱਬ ਦੇ ਵੀ ਬਾਈ ਪ੍ਰਧਾਨ ਨੇ ਨਾ।
ਅੱਛਾ, ਇਹ ਠੀਕ ਹੈ, ਠੀਕ ਹੈ।
ਆਪਣਾ ਹਰੇਕ ਸਾਲ ਟੂਰਨਾਮੈਂਟ ਕਰਾਉਂਦੇ ਨੇ।
ਬਹੁਤ ਬਹੁਤ ਵੀਰੇ ਮੁਬਾਰਕਾਂ ਤੇ welcome ਤੁਹਾਡਾ ਗਰੁੱਪ 'ਚ। ਇਹ ਵੀਰ ਜੀ?
ਮਨਦੀਪ ਸਿੰਘ ਹੈ ਜੀ।
ਟੀਚਰ ਹੋ ਤੁਸੀਂ? ਹਾਂਜੀ। ਕਿਆ ਬਾਤ ਹੈ। ਕੋਚ ਸਾਹਿਬ ਆ ਗਏ ਬਾਈ। ਤਾੜੀਆਂ। ਠੀਕ ਹੋ ਕੋਚ ਸਾਹਿਬ?
ਹਾਂਜੀ, ਅਸੀਂ ਫਿਲਹਾਲ ਖੜੇ ਆ ਜਰਗ ਰੋਡ ਈਸੜੂ ਦੇ ਬਿਲਕੁਲ ਨੇੜੇ, ਹੈ ਨਾ। ਇੱਥੇ ਅੱਜ ਸਾਡਾ ਹਲੇ ਆ ਮਾਸਟਰ ਜੀ ਨੇ, ਇਹਨਾਂ ਦੇ ਸਾਇਕਲ ਦੀ ਹਵਾ ਨਿਕਲ ਗਈ।
ਹਾਂ, ਕੋਈ ਨਹੀਂ ਹੈਗਾ ਪੰਪ ਆਪਣੇ ਕੋਲ, ਹੋ ਜਾਣਾ।
ਪੰਪ ਹੈਗਾ ਆ, ਮੁੰਡੇ ਹਵਾ ਭਰ ਰਹੇ ਨੇ। ਆਹ ਦੇਖੋ, ਮੁੰਡਾ ਹਵਾ ਭਰ ਰਿਹਾ। ਪੰਪ ਤਾਂ ਖੈਰ ਗਲਤ ਜਿਹੇ ਤਰੀਕੇ ਨਾਲ ਮਾਰ ਰਿਹਾ।
ਕਰ ਲਾਂਗੇ ਯਾਰ। ਕਿੰਨਾ ਕਿਲੋਮੀਟਰ?
ਹੋਰ ਕਿਵੇਂ ਆਏ ਮਨ?
ਯਾਰ, ਕਿੰਨੇ ਕਿਲੋਮੀਟਰ ਰਹਿ ਗਏ ਇੱਥੋਂ?
ਜਰਗ ਨੇੜੇ ਹੀ ਆ। ਉਹ ਹਾਂ ਬਈ, ਠੀਕ ਹੋ ਮੁੰਡਿਓ? ਉਹ ਠੀਕ ਹੋ ਮੁੰਡਿਓ? ਹੈਂ, ਕਿਵੇਂ ਆ? ਚੜ੍ਹਦੀ ਕਲਾ? ਚਲੋ ਠੀਕ ਆ। ਜੱਗੀ ਕਿੱਥੇ ਆ? ਜੱਗੀ, ਜੱਗੀ ਆ। ਕਿੱਥੇ ਆ ਜੱਗੀ? ਜੱਗੀ ਜੀ, ਠੀਕ ਹੋ? ਚੜ੍ਹਦੀ ਕਲਾ? ਠੀਕ ਹੋ। ਹੋਰ ਜੱਗੇ, ਕਿਵੇਂ ਆ? ਠੀਕ ਆ? ਓਕੇ ਆ? ਹੈਂ? ਸਿਰਾ ਕੰਮ। ਅੱਜ ਧੱਕ ਪਾਈ ਪਈ ਆ ਜੱਗੀ ਦੀ। ਸਹੀ ਗੱਲ ਹੈ। ਈਸੜੂ ਦਾ ਮੇਲਾ ਤੇ ਟੂਰਨਾਮੈਂਟ ਬਹੁਤ ਮਸ਼ਹੂਰ ਆ ਪਿੰਡ ਈਸੜੂ। ਭਾਈ, ਜਾਣਕਾਰੀ ਮੁਤਾਬਕ ਪਤਾ ਚੱਲਿਆ ਕਿ ਇਹ ਪਿੰਡ ਸ਼ਹੀਦ ਕਰਨੈਲ ਸਿੰਘ ਜੀ ਦਾ ਪਿੰਡ ਆ, ਜੋ ਕਿ ਇੱਕ ਆਪਣੇ ਆਪ 'ਚ ਬਹੁਤ ਹੀ ਫੇਮਸ ਹਸਤੀ ਹੋਏ ਨੇ, ਹਨਾ। ਤੇ ਫਿਲਹਾਲ ਅਸੀਂ ਜਰਗ ਤੋਂ ਲਗਭਗ 8-9 ਕਿਲੋਮੀਟਰ ਪਿੱਛੇ ਆ, ਜਿਹੜੀ ਕਿ ਸਾਡੀ ਅੱਜ ਦੀ ਡੈਸਟੀਨੇਸ਼ਨ ਹੈ। ਸਵਾਗਤ ਸਵੀਟਸ, ਇੱਥੇ ਮਠਿਆਈਆਂ ਮਿਲਦੀਆਂ ਭਾਈ। ਪਹੁੰਚ ਗਏ ਜਰਗ, ਪਬਲਿਕ ਸਕੂਲ ਜਰਗ। ਦੇਖੋ ਜੀ, SMS memorial public school Jarag. ਕਿੱਧਰ ਆ ਪਾਰਕਿੰਗ ਭਾਈ, ਦੱਸੋ ਹਰਿੰਦਰ ਨੂੰ। ਆ ਚੈੱਕ ਕਰੋ ਜੀ ਗਰਾਊਂਡ, ਪਿੰਡ ਜਰਗ ਦਾ ਸਟੇਡੀਅਮ।
ਤੇ ਭਾਈ ਸਾਡੀ ਪਿੰਕੇ ਨਾਲ ਗੱਲ ਹੋ ਗਈ। ਪਿੰਕਾ ਵੀਰ ਕਹਿੰਦਾ ਵੀ ਆ ਜਾਓ ਤੁਸੀਂ, ਤੇ ਅਸੀਂ ਹੁਣ ਪਿੰਕੇ ਵੀਰ ਨੂੰ ਮਿਲਾਂਗੇ ਤੇ ਗੱਲ ਹੋ ਗਈ ਆ ਉਹਨਾਂ ਨਾਲ। ਤੇ ਬਸ ਹੁਣ ਮਿਲਦੇ ਆ ਉਹਨਾਂ ਦੀ ਮੋਟਰ ਤੇ ਜਾ ਕੇ ਉਹਨਾਂ ਨੂੰ, ਹਨਾ, ਜਿੱਥੇ ਬਾਈ ਪ੍ਰੈਕਟਿਸ ਕਰਦਾ ਹੁੰਦਾ ਉੱਥੇ ਹੀ ਮਿਲਾਂਗੇ ਜਾ ਕੇ ਉਹਨਾਂ ਨੂੰ। ਮਿਲਦੇ ਆ, ਜਾਂਦੇ ਆ ਤੇ ਤੁਹਾਨੂੰ ਵੀ ਮਿਲਾਉਂਦੇ ਆ।
ਮੈਂ ਦਿਮਾਗ ਲਾਉਣ ਦੋ ਮਾੜਾ ਜਿਹਾ ਵੀ ਮੈਨੂੰ।
ਆਪਾਂ
ਵੀਰੇ, you tap ਬਣਾ ਲਓ, you tap, you tap ਬਣਾ ਲਓ।
ਜਿਵੇਂ ਤੇ ਕਹਿੰਦੇ ਨੇ।
ਬਾਈ ਹੁਣੀ ਪੂਰੇ 40 ਕਿਲੋਮੀਟਰ ਤੋਂ ਆਇਆ, ਪਿੰਡ ਉੱਚਾ Jatana. ਆਉਣ ਜਾਣ ਇਹਨਾਂ ਨੂੰ 80 ਕਿਲੋਮੀਟਰ ਪੈ ਜਾਣਾ। ਇੰਨੀ ਮਿਹਨਤ ਕਰਨ ਤੋਂ ਬਾਅਦ ਬਾਈ ਹੁਣੀ ਕਹਿੰਦੇ ਹੁਣ ਆਪਾਂ ਛਪਾਟੇ ਮਾਰ ਕੇ ਜਾਣੇ ਇੱਥੇ ਤੁਹਾਡੇ ਕੋਲੇ। ਤੇ ਆਜੋ ਬਾਈ ਫਿਰ, ਪੂਰੇ ਕਾਇਮ ਹੋ ਜੀ? ਹਾਂਜੀ। ਆਜੋ ਫਿਰ ਦੇਖੀਏ ਮਾਰੀਏ ਛਪਾਟੇ। ਚਲੋ ਬਾਈ ਫਿਰ ਆਜੋ, ਚਲੋ। ਤੇਜ਼ ਛੱਟੋ ਹੋਰ ਤੇਜ਼ ਬਾਈ।
ਹਾਂ, ਬੋਲੇ ਸੋ ਨਿਹਾਲ।
ਚਲੋ, ਹਾਈ ਨਹੀਂ ਕਰ ਦੋ, ਹਾਈ ਨਹੀਂ, ਹਾਈ ਨਹੀਂ ਬਾਈ। ਚਲੋ।
ਦਬਣਾ ਨਹੀਂ, ਦਬਣਾ।
ਚਲੋ।
ਹਾਈ ਜੀ, ਹਾਈ ਜੀ।
ਚਲੋ ਚਲੋ ਚਲੋ, ਤੇਜ਼ ਤੇਜ਼। ਚਲੋ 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 ਚਲੋ।
ਬੇਈਮਾਨੀ ਨਹੀਂ ਕਰਨੀ।
ਭਾਈ, 10 ਬੈਠਕਾਂ ਮਾਰ ਦੋ।
ਕਿਹੜਾ ਦੂਰ ਕਰੋ।
10 ਬੈਠਕਾਂ।
1,
2, ਹਾਂ, ਚਲੋ ਬਾਈ, ਗੜ।
3, 4, 6, 7, 8, 9, 10, 10।
ਚਲੋ। ਡੰਡ ਮਾਰ ਦੋ ਬਾਈ 10 10।
ਚਲੋ ਜੀ।
ਰੋਕਿਓ ਨਾ ਕੋਈ।
1, 5, 6, 7, 8, 9, 10।
ਸ਼ਾਬਾਸ਼, ਤਾੜੀਆਂ ਮਾਰ ਦੋ ਵੀ ਸਾਰੇ। ਬਹੁਤ ਵਧੀਆ ਹੋ ਗਿਆ ਬਾਈ। ਇੱਕ ਵਾਰੀ ਆਪਣੇ ਲਈ ਮਾਰ ਦੋ।
ਕਿਹੜਾ ਸਫਲ ਹੋ ਗਿਆ ਬਾਈ ਤੁਹਾਡਾ ਮਿਲਣ ਦਾ ਹੁਣ?
ਹੈ।
ਕਿਹੜਾ ਸਫਲ ਹੋ ਗਿਆ?
ਸਾਰਾ ਬਾਈ ਤੁਹਾਡੇ ਨਾਲ ਹੀ। ਹਾਂ, ਖੜੇ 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 ਵਾਲੇ ਇੱਕ ਵਾਰੀ ਕਿ 1 2, ਬਹਿ ਜਾਓ ਸਾਰੇ ਥੱਲੇ। ਚਲੋ, ਉੱਚਾ ਜੰਪ। ਯੈਸ। ਚਲੋ ਸ਼ਾਬਾਸ਼, ਚਲੋ ਚਲੋ, ਖਿੱਚੋ ਬਾਈ ਪੂਰਾ, ਬੈਠ ਕੇ ਥੱਲੇ। ਚਲੋ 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 ਚਲੋ, ਲਾਓ ਮਾੜਾ, ਪਤਾ ਲੱਗੇ ਯਾਰ ਜਾਨ ਤੁਹਾਡੇ ਚ। ਸ਼ਾਬਾਸ਼ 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 ਸ਼ਾਬਾਸ਼। ਚਲੋ ਲੰਜਸ ਕਰਦੇ ਆ, ਜੰਪਿੰਗ ਲੰਜਸ। ਚਲੋ ਖਿੱਚੋ ਖਿੱਚੋ ਬਾਈ ਮਾੜਾ ਜਿਹਾ। ਚਲੋ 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 ਚਲੋ।
ਹਾਂ।
ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਵੀਰੇ ਨੂੰ ਆਪਾਂ ਪਿੰਡ ਬੁਲਾਉਣਾ, ਪਰਫਾਰਮੈਂਸ ਉਸ ਹਿਸਾਬ ਨਾਲ ਕਰੋ ਵੀ ਘਾਟਾ ਨਾ ਰਹੇ।
ਕਿਉਂਕਿ ਐ ਐਕਸਰਸਾਈਜ਼ ਤੁਹਾਡੀ ਵੱਧ ਲਵਾ ਜੀ, ਤੁਸੀਂ ਜਾਣਾ ਬਹੁਤ ਦੂਰ ਆ।
ਇਹ ਗਿੱਚੀ ਕਹਿ ਰਹੇ ਹੋ, ਸਾਡੇ ਤਾਂ 38 ਵੀ ਨਹੀਂ ਹੋਣੇ, 40 ਦੀ 40 ਰਹਿਣੇ ਨੇ।
ਉਹ ਤਾਂ ਗੱਲ ਨਹੀਂ ਰਹਿਣਾ ਖੁਦਾ।
ਕੋਈ ਕੋਈ ਕੋਈ।
ਦੁਬਾਰੇ ਫੋਨ ਕਰ ਦੇ ਜਿਹੜੀ ਪਰੌਂਠਿਆਂ ਦਾ ਦੁਬਾਰਾ ਫੋਨ ਕਰ।
ਸੂਰਜ ਵੀ ਚੜ ਗਿਆ। ਚਲੋ ਬਾਈ, ਬਹੁਤ ਆ, ਕੋਈ ਨਾ। ਆਇਆ ਜ਼ਿਆਦਾ ਉਹ ਨਾ ਹੋ ਜਵੇ।
ਹਾਂਜੀ ਭਾਈ, ਅਸੀਂ ਵਾਪਸੀ ਵੇਲੇ ਇਸੜੂ ਪਹੁੰਚ ਗਏ ਤੇ ਇੱਥੇ ਸਾਡੀ ਇੱਕ ਘੋੜੀ
ਦੀ ਖੁਰੀ ਥੋੜੀ ਖਰਾਬ ਹੋ ਗਈ।
ਹਾਂ, ਘੋੜੀ ਸਾਡੀ ਲੰਗ ਮਾਰਨ ਲੱਗ ਗਈ ਤੇ ਘੋੜੀ ਨੂੰ ਫਿਲਹਾਲ ਚੱਕੀ ਜਾ ਰਹੇ ਹਾਂ। ਆਹ ਘੋੜੀ ਸਾਡੀ ਲੰਗ ਮਾਰਨ ਲੱਗ ਗਈ ਭਾਈ।
ਨੰਬਰ ਆ ਨੰਬਰ ਇਹਦੇ ਟਿਊਬ ਦਾ ਨੰਬਰ ਨਹੀਂ ਹੁੰਦਾ ਕੋਈ।
ਇਹਦਾ ਟਾਇਰ ਤੇ ਨੰਬਰ ਹੁੰਦਾ ਰਾਜ, ਉਹੀ ਨੰਬਰ ਟਿਊਬ ਦਾ ਹੋਣਾ ਚਾਹੀਦਾ। ਦੁਕਾਨਦਾਰ ਵੇਚਣ ਵਾਲਾ ਬਹੁਤ ਕੁਝ ਕਹਿੰਦਾ, ਝੂਠ ਬੋਲ ਪੈਂਦਾ।
ਟਿਊਬ ਤੇ ਨੰਬਰ ਲਿਖਿਆ ਨਹੀਂ ਹੁੰਦਾ?
ਨੰਬਰ ਟਿਊਬ ਤੇ ਵੀ ਹੁੰਦਾ, ਆਪਾਂ ਟਿਊਬ ਦਾ ਦੇਖੋ ਬਾਅਦ 'ਚ ਟਾਇਰ ਨਾਲ ਮਿਲਾ ਕੇ। ਟਿਊਬ ਦਾ ਤਾਂ ਮਿਲ ਜਾਂਦਾ ਹੈ ਪੁਰਾਣੀ ਕੋਈ। ਟਾਇਰ ਦਾ ਨੰਬਰ ਦੇਖੋ, ਨੰਬਰ ਦਾ ਹੋਣਾ ਚਾਹੀਦਾ।
ਕਰਾਉਨੇ ਆਈ ਬਸ ਇਹਨੂੰ ਹੁਣ ਅਸੀਂ ਟਾਇਰ ਟਿਊਬ ਦੋਨੇ ਪਵਾ ਦੇਣੇ ਆ ਇਹਦੇ।
ਤੁਹਾਨੂੰ ਤਾਂ ਆਪ ਪਤਾ ਵੀ ਮੋਟਰ ਆਉਂਦੀਆਂ ਜਾਣਦੇ ਵੀ ਆ ਮੇਰਾ 18 ਨੰਬਰ ਦਾ 17।
ਹਾਂਜੀ, ਸਵਾਗਤ ਆ ਜੀ ਤੁਹਾਡਾ। ਤੇ ਮੁੰਡੇ ਕੇਲੇ ਖਾ ਕੇ ਹਟੇ ਨੇ ਤੇ ਪਹੁੰਚ ਗਏ ਆ ਸੇਹ ਸਲੌਦੀ ਤੇ ਬਾਬਾ ਸਿੱਧ ਸਾਹਿਬ ਜੀ ਦੇ ਡੇਰੇ ਤੇ। ਸਮਾਧ ਹੈ ਇੱਥੇ ਆਪਣੇ, 10ਵੀਂ ਦਾ ਦਿਹਾੜਾ ਮੱਲਾ ਭਰਦਾ ਤੇ ਚੋਬਰ ਬੈਠੇ ਨੇ। ਕਿਵੇਂ ਆ ਲੰਜਸ? ਓਕੇ ਲੰਜਸ ਠੀਕ ਨੇ ਤੇ ਛਪਾਟੇ
ਪੂਰੇ ਪੂਰੇ ਬਾਈ, ਐਨ ਚੜਾਈ ਆ ਪੂਰੀ ਗੱਲ ਹੈ।
ਠੀਕ ਠਾਕ ਹੋ?
ਇੱਥੇ ਹੋਰ ਲਾ ਲੈਂਦੇ ਆ।
ਤੇ ਹਾਂਜੀ ਕੋ ਸਾਹਿਬ।
ਉਹਦਾ ਇੱਕ ਵਾਰ ਫੇਰ ਲਾਈਏ ਬਾਟੇ।
ਉਹ ਚਲੋ ਪਿਛਲੀ ਹਵਾ ਹੋ ਗਈ, ਚਲੋ ਹੁਣ ਚਲੋ ਪਿਛਲੀ ਹਵਾ ਹੋ ਗਈ।
ਹਵਾ ਤਾਂ ਹੈਗੀ ਆ ਮੂਹਰਲੀ ਜਣੀ।
ਦੇਖੋ, ਹਵਾ ਪੂਰੇ ਚਾਹੀਦੀ ਆ, ਸਾਡਾ ਪਰਖ ਤਾਂ ਤਾਂ ਹੀ ਹੋਣੀ ਹੈ।
ਫਰਕ ਹੁਣ ਹੋ ਗਈ ਇੰਨੀ ਕਿੰਨੀ ਫਰਕ ਕਰਾਉਣੀ।
ਹਵਾ ਜਦੋਂ ਮਰ ਜਾਵੇ, ਕੋਈ ਡਰ ਵਾਲੀ ਗੱਲ ਨਹੀਂ।
ਨਹੀਂ ਚਲੋ, ਉਹ ਇੱਕ ਗੱਲ ਹੈ, ਪਰਖ ਤਾਂ ਆਪਾਂ ਦੇ ਆਏ ਪਿੱਛੇ ਜਾਣੀ ਜਿਹੜੀ। ਹੁਣ ਤਾਂ ਹਵਾ ਜੇ ਪਿੱਛੋਂ ਪੂਰਾ ਹੋਵੇ ਤਾਂ ਵਧੀਆ ਗੱਲ।
ਉਹ ਬਾਈ ਨੇ ਕਿਹਾ ਵੀ ਬੁਲਬੁਲਾ ਅੰਦਰ ਤੁਹਾਡੇ ਬਣਨਾ ਜੋ ਬੁਲਬੁਲਾ ਬਣਨਾ।
ਬੁਲਬੁਲਾ ਨੂੰ ਭੰਨੋ ਕਿੱਧਰ ਨੂੰ ਭੰਨਦੇ।
ਚਲੋ ਠੀਕ ਹੈ।
ਜੱਗੀ ਕਹਿੰਦਾ ਸਪਾਟੇ ਲਾਉਣੇ।
ਜੱਗੀ ਉੱਠ ਜਾ।
ਤੇ ਦੇਖਿਓ ਵੀਰੇ।
ਉਹ ਪਿੰਕੀ ਵਾਲੀ ਚੜ੍ਹਦੀ ਕਲਾ।
ਭਾਈ ਜੱਗੀ ਉੱਠੂਗਾ, ਤਾੜੀਆਂ ਮਾਰ ਦਿਓ।
ਤੇ ਆ ਚੋਬਰ ਆ ਭਾਈ, ਇਹ ਲੰਜਸ ਲੁੰਜਸ ਜਿਹੜਾ ਜੋ ਵੀ ਐਕਸਰਸਾਈਜ਼ ਆਉਂਦੀਆਂ ਸਾਰੀਆਂ ਲਾਈਆਂ ਚੋਬਰ ਨੇ ਕਿਹੜਾ।
ਪਿੰਕੇ ਨੂੰ ਐਕਸਰਸਾਈਜ਼ ਕਰਾ ਕੇ ਆਇਆ।
ਇਹ ਵੀ ਹੌਸਲੇ ਚ ਆਉਣੇ ਆ ਭਾਈ।
ਹਾਂ ਚਲੋ ਠੀਕ ਆ ਜੀ, ਬੜਾ ਧੰਨਵਾਦ। ਦੇਖਿਓ ਤੇ ਕਮੀ ਪੇਸ਼ੀ ਸਾਡੀ ਦੱਸਿਓ, ਕਮੈਂਟ ਕਰਿਓ।
ਇੱਕ ਮਿੰਟ। ਠੀਕ ਆ।
ਹਾਂਜੀ, ਤੁਹਾਡਾ ਸਵਾਗਤ ਹੈ ਜੀ। ਹਾਂਜੀ ਮਨੀ।
ਠੀਕ ਹੈ ਦੋਸਤੋ, ਤੇ ਅੱਜ ਅਸੀਂ ਮਤਲਬ ਲਗਭਗ ਹੁਣ ਆਪਣੇ ਪਿੰਡ ਪਹੁੰਚ ਗਏ ਹਾਂ ਤੇ ਲਗਭਗ ਅਸੀਂ ਨੀਅਰ ਅਬਾਊਟ 90 ਕੁ ਕਿਲੋਮੀਟਰ ਦੀ ਰਾਈਡ ਅੱਜ ਕੰਪਲੀਟ ਕੀਤੀ ਆ। ਤੇ ਬਾਕੀ ਤੁਹਾਡੇ ਸਪੋਰਟ ਦੀ, ਤੁਹਾਡੇ ਹੌਸਲੇ ਦੀ ਬਹੁਤ ਲੋੜ ਹੈ। ਅਗਲੇ ਹਫਤੇ ਫੇਰ ਮਿਲਾਂਗੇ ਕਿਸੇ ਨਵੇਂ ਸਫ਼ਰਾਂ ਦੇ ਉੱਪਰ, ਹਨਾ, ਕਿਸੇ ਨਵੀਂ ਜਗ੍ਹਾ ਤੇ ਜਾਵਾਂਗੇ ਤੇ ਦੇਖਦੇ ਹਾਂ ਅੱਗੇ ਅਗਲੇ ਹਫਤੇ ਵੀ ਕੀ ਹੁੰਦਾ, ਕਿੰਨੇ ਕੁ ਬੰਦੇ ਨਾਲ ਜਾਂਦੇ ਨੇ। ਖੈਰ, ਕਾਰਵਾਂ ਸਾਡਾ ਵੱਧਦਾ ਜਾ ਰਿਹਾ ਪ੍ਰਮਾਤਮਾ ਦੀ ਕਿਰਪਾ ਨਾਲ।
ਅਸੀਂ 16 ਜਣੇ ਹੋ ਗਏ।
16 ਜਾਣੇ ਹੋ ਗਏ, ਹੋਪਫੁਲੀ ਹੋਰ ਅਸੀਂ ਜੁੜਾਂਗੇ। ਤੇ ਬਾਕੀ ਇਹ ਵੀ ਹੈ ਵੀ ਉਹ ਕੱਲਾ ਸਾਡਾ ਪਿੰਡ ਨਹੀਂ, ਜਿਹੜੇ ਕੋਈ ਨੇੜੇ ਤੇੜੇ ਦੇ ਪਿੰਡ ਵੀ ਨੇ, ਹਨਾ, ਕੋਈ ਵੀ ਮੇਰਾ ਵੀਰ ਭਾਈ ਸਾਡੇ ਨਾਲ ਰਲ ਸਕਦਾ, ਸਾਨੂੰ ਕੰਟੈਕਟ ਕਰ ਸਕਦਾ।
ਹਾਂ, ਸਾਨੂੰ ਇੱਥੇ ਚੈਨਲ ਤੇ ਸਾਡਾ ਆਪਣਾ ਕਮੈਂਟ ਸੈਕਸ਼ਨ ਆ, ਉੱਥੇ ਸਾਨੂੰ ਕਮੈਂਟ ਕਰ ਦਿਓ ਬਈ।
ਹਾਂ, ਉੱਥੇ ਕਮੈਂਟ ਕਰਕੇ ਕੋਈ ਵੀ ਮੇਰਾ ਵੀਰ ਭਾਈ ਕੋਈ ਇਹ ਨਾ ਕਹੇ ਵੀ ਹਾਂ ਇਹ ਜਾਂਦੇ ਨੇ ਕਿ ਨਹੀਂ, ਸਾਨੂੰ ਲੈ ਕੇ ਜਾਣਗੇ ਜਾਂ ਨਹੀਂ, ਐਦਾਂ ਦਾ ਕੁਝ ਨਹੀਂ ਵੀਰੋ।
ਹਾਂ
ਅਸੀਂ ਤਾਂ ਸੋਚਦੇ ਹਾਂ ਕਿ ਵੱਧ ਤੋਂ ਵੱਧ ਬੰਦੇ ਜੁੜੇ ਜਾਣ।
ਹੂੰ ਹੂੰ
ਸੋ ਜੇ ਕੋਈ ਮੇਰਾ ਵੀਰ ਇੰਟਰਸਟਡ ਹੈਗਾ ਤਾਂ ਜਰੂਰ ਸਾਨੂੰ ਕਮੈਂਟ 'ਚ ਦੱਸਿਓ, ਠੀਕ ਹੈ।
ਹਾਂ, ਤੇ ਬਾਕੀ ਕੋਈ ਘਾਟ ਵਾਧ ਆ ਵੀਰੇ, ਕਮੈਂਟ ਜ਼ਰੂਰ ਕਰ ਦਿਆ ਕਰੋ, ਗਲਤੀ ਹੋ ਜਾਂਦੀ ਸਾਨੂੰ ਉਹ ਦੱਸ ਦਿਆ ਕਰੋ, ਹਨਾ।
ਹਾਂ, ਅਸੀਂ ਬਹੁਤੇ ਐਕਸਪਰਟ ਹੈ ਨਹੀਂਗੇ, ਜਿੰਨਾ ਕੁ ਆਉਂਦਾ ਅਸੀਂ ਚੜਾ ਦਿੰਦੇ ਆ ਬਸ।
ਐਕਸਪਰਟ ਨਹੀਂ ਹੈਗੇ ਅਸੀਂ। ਹਾਂ, ਤੇ ਬਾਕੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਓ, ਹਨਾ, ਪੇਜ ਤੇ।
ਤਿਆਰੀ ਕਿੱਥੇ ਅੱਜ ਦਾ ਕੰਮ ਹੈਗਾ,
ਓਕੇ ਜੀ, ਅੱਗੇ ਮਿਲਦੇ ਆ ਅਗਲੇ ਸਫ਼ਰਾਂ ਤੇ।
ਅੱਜ ਜਾ ਕੇ ਆਏ ਜਰਗ। ਅੱਛਾ ਜੀ।
ਮੁੰਡਾ ਰਾਜੂ, ਤੇ ਮਿਲਦੇ ਆ ਜੀ ਤੁਹਾਨੂੰ ਅਗਲੇ ਹਫਤੇ ਕਿਸੇ ਨਵੀਂ ਜਗ੍ਹਾ, ਨਵੇਂ ਸਫ਼ਰ ਤੇ, ਨਵੇਂ ਤਜਰਬੇ ਦੇ ਨਾਲ।